ਪੈਲਸ ਦੇ ਵਿੱਚ ਬਰਾਤੀਆਂ ਦੇ ਸਮੇਤ ਪਹੁੰਚੇ ਲਾੜੇ ਨੂੰ ਨਾ ਤਾਂ ਲਾੜੀ ਮਿਲੀ ਅਤੇ ਨਾ ਹੀ ਉਸਦੇ ਪਰਿਵਾਰ ਵਾਲੇ। ਆਖਿਰਕਾਰ ਡੇਢ ਸੌ ਬੰਦਿਆਂ ਦੀ ਬਰਾਤ ਕਿਸ ਤਰ੍ਹਾਂ ਦੇ ਨਾਲ ਜਲੰਧਰ ਤੋਂ ਮੋਗਾ ਪਹੁੰਚ ਜਾਂਦੀ ਹੈ। ਕਿੰਨੀਆਂ ਹੀ ਕਾਰਾਂ ਬੁੱਕ ਕੀਤੀਆਂ ਗਈਆਂ, ਬੈਂਡ ਬਾਜੇ ਵਾਲੇ ਆਏ, ਰਿਸ਼ਤੇਦਾਰ ਇਕੱਠੇ ਹੋਏ ਅਤੇ ਲਾੜਾ ਸੱਜ ਕੇ ਆਏ ਮੁੰਡੇ ਦਾ ਜੋ ਹਾਲ ਸੀ ਉਹ ਦੇਖਣ ਵਾਲਾ ਸੀ ਕਿ ਕਿੰਨਾ ਉਸਨੂੰ ਚਾਅ ਸੀ ਵਿਆਹ ਦਾ। ਸਿਹਰਾ ਬੰਨ੍ਹ ਕੇ ਪੱਗ ਬੰਨ੍ਹੀ ਉਹ ਆਇਆ ਸੀ, ਪਰ ਜਦੋਂ ਇੱਥੇ ਆ ਕੇ ਦੇਖਦਾ ਹੈ ਤਾਂ ਉਸਨੂੰ ਕੁਝ ਵੀ ਨਹੀਂ ਮਿਲਦਾ। ਪਤਾ ਨਹੀਂ ਆਖਿਰਕਾਰ ਐਡਾ ਵੱਡਾ ਧੋਖਾ ਉਸ ਕੁੜੀ ਦੇ ਵੱਲੋਂ ਮੁੰਡੇ ਦੇ ਨਾਲ ਕਿਉਂ ਕੀਤਾ ਗਿਆ, ਵਿਆਹ ਦੇ ਮੌਕੇ ਤੇ ਲਾੜੀ ਕਿਉਂ ਭੱਜ ਗਈ ਅਤੇ ਮੁੰਡੇ ਦੇ ਨਾਲ ਐਡਾ ਵੱਡਾ ਮਜ਼ਾਕ ਹੋ ਗਿਆ, ਜਿਸ ਤੋਂ ਬਾਅਦ ਉਹ ਆਪਣੀ ਬਰਾਤ ਨੂੰ ਲੈ ਕੇ ਸਿੱਧਾ ਥਾਣੇ ਪਹੁੰਚ ਗਿਆ। ਪੰਜਾਬ ਦੇ ਜਲੰਧਰ ਦਾ ਰਹਿਣ ਵਾਲਾ ਇਹ ਮੁੰਡਾ ਪਿਛਲੇ ਛੇ ਸਾਲਾਂ ਤੋਂ ਵਿਦੇਸ਼ ਦੇ ਵਿੱਚ ਰਹਿ ਰਿਹਾ ਸੀ, ਦੁਬਈ ਦੇ ਵਿੱਚ ਕੰਮ ਕਰਦਾ ਸੀ। ਇਸੇ ਦੌਰਾਨ ਹੀ ਉਸ ਦਾ ਕਹਿਣਾ ਕਿ ਇੰਸਟਾਗ੍ਰਾਮ ਤੇ ਇੱਕ ਕੁੜੀ ਦੇ ਨਾਲ ਮੇਰੀ ਦੋਸਤੀ ਹੋ ਗਈ ਅਤੇ ਦੋਹਾਂ ਦੇ ਵਿਚਾਲੇ ਜਦੋਂ ਗੱਲਬਾਤ ਸ਼ੁਰੂ ਹੋਈ ਤਾਂ ਇਹ ਪਿਆਰ ਦੇ ਵਿੱਚ ਬਦਲ ਗਈ। ਇਸ ਤੋਂ ਬਾਅਦ ਉਹਨਾਂ ਨੇ ਫੈਸਲਾ ਕੀਤਾ ਕਿ ਸ਼ੁੱਕਰਵਾਰ ਨੂੰ ਯਾਨੀ ਕਿ ਛੇ ਦਸੰਬਰ ਨੂੰ ਅਸੀਂ ਵਿਆਹ ਕਰਵਾ ਲਵਾਂਗੇ। ਲੜਕਾ ਇੱਕ ਮਹੀਨਾ ਪਹਿਲਾਂ ਹੀ ਵਿਦੇਸ਼ ਤੋਂ ਵਾਪਸ ਆ ਗਿਆ ਤੇ ਇੱਥੇ ਆ ਕੇ ਵਿਆਹ ਦੀਆਂ ਤਿਆਰੀਆਂ ਕਰਨ ਲੱਗਿਆ। ਉਸ ਦਾ ਵਿਆਹ ਪੱਕਾ ਸੀ ਕਿ ਉਸਨੇ ਕਰਾ ਲੈਣਾ, ਪਰਿਵਾਰਕ ਮੈਂਬਰਾਂ ਨੂੰ ਮਨਾਇਆ ਗਿਆ। ਹਾਲਾਂਕਿ ਇਸ ਦੇ ਵਿੱਚ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਲੜਕੇ ਦੇ ਪਰਿਵਾਰ ਵਾਲੇ ਕਦੇ ਵੀ ਲੜਕੀ ਨੂੰ ਮਿਲੇ ਤੱਕ ਨਹੀਂ ਸੀ। ਬਸ ਉਸਨੇ ਗੱਲਾਂ ਦੇ ਵਿੱਚ ਹੀ ਇਹ ਯਕੀਨ ਦਿਵਾ ਦਿੱਤਾ ਸੀ ਕਿ ਤੂੰ ਬਰਾਤ ਲੈ ਕੇ ਆ ਤੇ ਮੈਂ ਵੀ ਤਿਆਰ ਰਹੂੰਗੀ, ਇਸ ਤਰੀਕੇ ਨਾਲ ਆਪਾਂ ਵਿਆਹ ਕਰਵਾਵਾਂਗੇ। ਪਰ ਸਵੇਰੇ ਸਮੇਂ ਜਦੋਂ ਲਾੜਾ ਅਤੇ ਉਸਦਾ ਪਰਿਵਾਰ ਵਿਆਹ ਲੈ ਕੇ ਬਰਾਤ ਨੂੰ ਪੂਰੀ ਨੂੰ ਲੈ ਕੇ ਵਿਆਹ ਤੇ ਆਉਣ ਦੀਆਂ ਤਿਆਰੀਆਂ ਕਰ ਰਹੇ ਸੀ, ਜਲੰਧਰ ਤੋਂ ਮੋਗਾ ਪਹੁੰਚਦੇ ਨੇ ਤਾਂ ਉਸ ਪੈਲਸ ਦਾ ਪਤਾ ਹੀ ਨਹੀਂ ਲੱਗਦਾ ਜਿੱਥੇ ਇਹ ਵਿਆਹ ਹੋਣਾ ਸੀ, ਜਿਸ ਦਾ ਅਤਾ ਪਤਾ ਉਸ ਕੁੜੀ ਦੇ ਵੱਲੋਂ ਦੱਸਿਆ ਗਿਆ ਸੀ। ਜਦੋਂ ਕੁੜੀ ਦੇ ਨਾਲ ਫੋਨ ਉੱਤੇ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਉਸਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਲੈਣ ਆ ਰਹੇ ਨੇ, ਪਰ ਆਇਆ ਕੋਈ ਵੀ ਨਹੀਂ। ਮੁੰਡੇ ਵਾਲੇ ਸ਼ਾਮ ਤੱਕ ਇੰਤਜ਼ਾਰ ਕਰਦੇ ਰਹੇ ਅਤੇ ਕੁੜੀ ਵਾਲਿਆਂ ਨੇ ਫੋਨ ਹੀ ਬੰਦ ਕਰ ਦਿੱਤਾ। ਸਥਾਨਕ ਲੋਕਾਂ ਨੂੰ ਪੁੱਛਿਆ ਕਿ ਇੱਥੇ ਰੋਜ਼ ਗਾਰਡਨ ਪੈਲੇਸ ਕਿੱਥੇ ਹੈ ਤਾਂ ਲੋਕਾਂ ਦਾ ਕਹਿਣਾ ਸੀ ਕਿ ਇੱਥੇ ਅਜਿਹਾ ਕੋਈ ਪੈਲੇਸ ਨਹੀਂ, ਜਿਸ ਤੋਂ ਬਾਅਦ ਮੁੰਡਾ ਅਤੇ ਪਰਿਵਾਰ ਹੱਕੇ ਬੱਕੇ ਰਹਿ ਗਏ ਕਿ ਇਹ ਸਾਡੇ ਨਾਲ ਬਣ ਕੀ ਗਿਆ। ਥਾਣੇ ਪਹੁੰਚਦੇ ਹੀ ਮੁੰਡਾ ਇਨਸਾਫ ਦੀ ਗੁਹਾਰ ਲਗਾਉਣ ਲੱਗਿਆ। ਦੱਸਿਆ ਗਿਆ ਕਿ ਜਲੰਧਰ ਤੋਂ ਮੋਗਾ ਬਰਾਤ ਲੈ ਕੇ ਪਹੁੰਚਿਆ, ਪਰ ਏਡਾ ਵੱਡਾ ਉਸ ਦੇ ਨਾਲ ਧੋਖਾ ਹੋਇਆ। ਪੁਲਿਸ ਦੇ ਵੱਲੋਂ ਇਹ ਮਾਮਲਾ ਦਰਜ ਕੀਤਾ ਗਿਆ ਤੇ ਜਾਂਚ ਪੜਤਾਲ ਵੀ ਸ਼ੁਰੂ ਕਰ ਦਿੱਤੀ ਗਈ। ਦੀਪਕ ਨਾਮ ਦੇ ਮੁੰਡੇ ਨੂੰ ਤਿੰਨ ਸਾਲ ਪਹਿਲਾਂ ਹੀ ਇੰਸਟਾਗ੍ਰਾਮ ਤੇ ਮਨਪ੍ਰੀਤ ਨਾਮ ਦੀ ਇਹ ਕੁੜੀ ਮਿਲੀ ਸੀ, ਜਿਸ ਦੇ ਨਾਲ ਉਸ ਨੂੰ ਪਿਆਰ ਹੋਇਆ ਤੇ ਦੋਵਾਂ ਨੇ ਆਪਣਾ ਵਿਆਹ ਤੈਅ ਕਰ ਲਿਆ ਸੀ। ਦੁਬਈ ਤੋਂ ਉਹ ਪੰਜਾਬ ਵੀ ਆ ਗਿਆ, ਪਰ ਇੱਥੇ ਜਿਸ ਦਿਨ ਉਹ ਬਰਾਤ ਲੈ ਕੇ ਪਹੁੰਚਦਾ ਹੈ ਤਾਂ ਉਸ ਦੇ ਨਾਲ ਬਹੁਤ ਮਾੜੀ ਬਣਦੀ ਹੈ।
ਦੁਬਈ ਤੋਂ ਲੜਕੀ ਨੂੰ ਸੱਠ ਹਜ਼ਾਰ ਰੁਪਏ ਵੀ ਉਸਨੇ ਭੇਜੇ ਸਨ। ਦੀਪਕ ਦਾ ਵਿਆਹ ਪਹਿਲਾਂ ਦੋ ਦਸੰਬਰ ਨੂੰ ਹੋਣ ਤੇ ਤੈਅ ਹੋਇਆ ਸੀ, ਪਰ ਬਾਅਦ ਦੇ ਵਿੱਚ ਇਸ ਨੂੰ ਅੱਗੇ ਵਧਾ ਕੇ ਛੇ ਦਸੰਬਰ ਕਰ ਦਿੱਤਾ ਗਿਆ। ਲੜਕੀ ਨੇ ਦੱਸਿਆ ਕਿ ਉਹ ਮੋਗਾ ਦੇ ਵਿੱਚ ਇੱਕ ਵਕੀਲ ਹੈ। ਇਹ ਸਾਰੀਆਂ ਗੱਲਾਂ ਉਹ ਨੇ ਜੋ ਕਿ ਉਸ ਦੇ ਵੱਲੋਂ ਮੁੰਡੇ ਨੂੰ ਦੱਸੀਆਂ ਗਈਆਂ ਤੇ ਮੁੰਡਾ ਹਰ ਗੱਲ ਤੇ ਯਕੀਨ ਕਰੀ ਗਿਆ।
ਭਾਈ ਮੈਰਿਜ ਤੇ ਆਏ ਸੀ ਨਾ ਸਾਰੇ, ਸੁਬਾਹ ਦੀ ਗੱਲ ਹੁੰਦੀ ਪਈ ਆ ਸਹੀ। ਹੁਣ ਤਾਂ ਹੁਣ ਥੋੜਾ ਟਾਈਮ ਹੋਇਆ, ਫੋਨ ਨਹੀਂ ਚੱਕਿਆ ਹੈਗਾ ਦੁਬਾਰਾ।
ਨਹੀਂ, ਲੜਕੀ ਕੌਣ ਹੈ? ਤੁਹਾਡੀ ਕਦੋਂ ਤੋਂ ਫਰੈਂਡਸ਼ਿਪ ਸੀ ਉਹਦੇ ਨਾਲ?
ਚਾਰ ਸਾਲ ਹੋ ਗਏ।
ਤਿੰਨ ਸਾਲ ਹੋ ਗਏ, ਤਿੰਨ ਤਿੰਨ ਸਾਲ ਹੋ ਗਏ ਆ।
ਤੁਸੀਂ ਇਹ ਤੋਂ ਪਹਿਲਾਂ ਲੜਕੀ ਨੂੰ ਮਿਲੇ ਹੋ ਕਦੇ?
ਮੈਂ ਆਇਆ ਹੀ ਹੁਣ ਆਇਆ ਛੁੱਟੀ।
ਅੱਛਾ, ਕਦੇ ਇਸ ਤੋਂ ਪਹਿਲਾਂ ਕਿਤੇ ਬਾਹਰ ਮਿਲਣਾ ਵੀ ਨਹੀਂ ਹੋਇਆ?
ਫੋਨ ਤੇ ਗੱਲਾਂ ਬਾਤਾਂ ਹੋਈਆਂ।
ਤੇ ਤੁਹਾਡੀ ਅ, ਮਤਲਬ ਵਿਆਹ ਤੱਕ ਗੱਲ ਆ ਗਈ ਤੇ ਹੋਰ ਉਹਨੇ ਤੁਹਾਡੇ ਪਰਿਵਾਰ, ਉਹ ਆਪਣੇ ਪ- ਕਿਸੇ ਪਰਿਵਾਰਕ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ?
ਹਾਂਜੀ। ਮਾਤਾ ਨਾਲ ਹੋਈ ਆ, ਬਾਪੂ ਨਾਲ ਹੋਈ ਆ।
ਤੇ ਅ, ਕੁੜੀ ਦੇ ਮਾਪਿਓ ਨਾਲ ਤੁਹਾਡੇ ਮ- ਬਾਪੂ ਤੇ ਮਾਤਾ ਕਦੇ ਮਿਲੇ?
ਨਹੀਂ ਮਿਲੇ ਨਹੀਂ, ਗੱਲ ਹੋਈ ਆ।
ਹਾਂਜੀ, ਨਹੀਂ, ਗੱਲ ਹੀ ਹੋਈ ਆ।
ਗੱਲ ਗੱਲ ਹੋਈ ਆ।
ਅੱਛਾ, ਫੋਨ ਤੇ ਗੱਲ ਹੋਈ। ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ ਸੀ ਅੱਜ?
ਸਾਨੂੰ ਤਾਂ ਕੱਲ ਜਾਣੀ ਕਿ ਕੱਲ ਗੱਲ ਹੋਈ ਆ ਵੀ ਕੱਲ ਤੁਸੀਂ ਬਰਾਤ ਲੈ ਕੇ ਆਏ।
ਅੱਛਾ, ਤੇ ਕਿੱਥੇ ਦਾ ਤੁਹਾਨੂੰ ਐਡਰੈਸ ਦਿੱਤਾ ਸੀਗਾ?
ਤੇ ਰੋਡ ਰੋਡ
ਰੋਜ਼ ਗਾਰਡਨ ਦਾ। ਅੱਛਾ, ਤੇ ਹੁਣ ਤੁਸੀਂ ਕਿੰਨੇ ਕੁ ਬੰਦੇ ਆਏ ਸੀ ਇੱਥੇ ਬਰਾਤ ਲੈ ਕੇ?
ਘੱਟੋ ਘੱਟ ਨਹੀਂ ਪੰਜਾਹ ਸੱਠ ਬੰਦੇ ਚੱਲਦੇ।
ਡੇਢ ਸੌ ਬੰਦਾ ਭਾਈ।
ਤੇ ਹੁਣ ਤੁਹਾਡੀ ਕੀ ਮੰਗ ਕੀ ਹੈ? ਤੁਹਾਨੂੰ ਕੀ ਆਸ ਹੈਗੀ ਵੀ ਲੜਕੀ ਆਊਗੀ?
ਨਹੀਂ ਨਾ ਭਾਈ, ਹੁਣ ਆਉਣਾ ਹੁੰਦਾ ਤਾਂ ਆ ਹੀ ਜਾਣਾ ਸੀ ਨਾ।
ਤੇ ਤੁਹਾਡੀ ਉਮਰ ਕਿੰਨੀ ਹੈ?
ਹੁਣ ਨਹੀਂ ਆ।
ਮੇਰੀ ਏਜ ਹੈਗੀ ਅਠਾਈ ਸਾਲ ਆ ਭਾਈ।
ਅਠਾਈ ਸਾਲ ਦੀ। ਤੁਸੀਂ ਕੀ ਕਰਦੇ ਹੋ?
ਮੈਂ ਬਾਹਰ ਸੀਗਾ ਨਾ ਦੁਬਈ।
ਅੱਛਾ, ਤੇ ਲੜ ਲੜਕੀ ਕੀ ਕਰਦੀ ਹੈ?
ਲੇਬਰ ਹੀ ਕਰਦਾ।
ਉਹਨਾਂ ਕੀ ਨਾਮ ਹੈ?
ਲੜਕੀ ਕਹਿੰਦੀ ਮੈਂ ਵਕੀਲ ਆ।
ਅੱਛਾ, ਲੜਕੀ ਦਾ ਨਾਮ ਕੀ ਦੱਸਿਆ ਉਹਨੇ?
ਪ੍ਰੀਤ ਆ, ਮਨਪ੍ਰੀਤ ਆ ਬਸ।
ਪ੍ਰੀਤ, ਅ, ਮਨਪ੍ਰੀਤ। ਤੇ ਲੜਕੀ ਦੀ ਉਮਰ ਕਿੰਨੀ ਹੈ?
ਉਹਦੀ ਸੇਮ ਏਜ ਅਠਾਈ ਉਨੱਤੀ ਸਾਲ।
ਅੱਛਾ, ਤੇ ਹੁਣ ਤੁਹਾਡੀ ਕੀ ਮੰਗ ਹੈ?
ਭਾਈ ਹੁਣ ਸਾਡੀ ਤੇ ਇਹ ਹੀ ਆ ਵੀ ਸਾਨੂੰ ਚਲੋ ਇਨਸਾਫ ਮਿਲਣਾ ਚਾਹੀਦਾ ਹੁਣ।
ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ?
ਹੁਣ ਤਾਂ ਜੀ ਚਲੋ ਸਾਡਾ ਲੋਸ ਹੋਇਆ, ਸਾਨੂੰ ਚਾਹੀਦਾ ਨਾ, ਖਰਚਾ ਹੋਇਆ ਇਹਨਾਂ ਸਾਡਾ।
ਕਿ ਜੇ ਕੁੜੀ ਵਾਲੇ ਤੁਹਾਨੂੰ ਖਰਚਾ ਦਿੰਦੇ ਤੇ ਫਿਰ ਤੁਸੀਂ ਸਹਿਮਤ ਹੋ?
ਤੇ ਇਹ ਸਾਨੂੰ ਤਾਂ ਇਨਸਾਫ ਹੀ ਚਾਹੀਦਾ।
ਸਾਡੇ ਨਾਲ ਵਾਪਰੀ ਆ। ਸਾਨੂੰ ਕਹਿੰਦੇ ਵੀ ਸਵੇਰ ਨੂੰ ਦਸ ਵਜੇ ਆਇਓ ਬਰਾਤ ਲੈ ਕੇ, ਦਸ ਵਜੇ। ਪਹਿਲਾਂ ਮੈਨੂੰ ਕਿਹਾ ਨਹੀਂ, ਅਸੀਂ ਪੰਜ ਬੰਦੇ ਹੋਣੇ ਜੇ ਤੁਹਾਡੇ ਸੱਟਾਂ ਪੇਟਾਂ ਲੱਗੀਆਂ। ਉਹਦੀ ਮਾਂ ਕਹਿੰਦੀ ਨਹੀਂ, ਮੈਂ ਡੇਢ ਸੌ ਬੰਦਾ ਸੱਦਣਾ। ਫਿਰ ਪਰਸੋਂ ਮੈਨੂੰ ਕਹਿੰਦੇ ਸੱਤਰ ਬੰਦੇ ਲੈ ਆ, ਸੱਤਰ ਬੰਦੇ।
ਤੇ ਸੱਟ ਪੇਟ ਕਾਹਦੀ ਵੱਜੀ ਤੁਸੀਂ ਕਹਿ ਰਹੇ ਹੋ?
ਉਹਦਾ ਐਕਸੀਡੈਂਟ ਹੋਇਆ ਉਹਦੀ ਪੇ ਦਾ,
ਉਹਦੀ
ਕੁੜੀ ਦੇ ਪੇ ਦਾ।
ਕੁੜੀ ਦੇ ਪਿਓ ਦਾ?
ਹਾਂਜੀ, ਦੋ ਤਰੀਕ ਦਾ ਵਿਆਹ ਸੀ ਪਹਿਲਾਂ।
ਅੱਛਾ ਜੀ, ਅੱਛਾ ਜੀ,
ਇਹ ਕਹਿੰਦੀ ਦੋ ਦਿਨ ਮੈਨੂੰ ਦੇ ਦੇ। ਮੈਂ ਕਿਹਾ ਦੋ ਤੇ ਦਸ ਨਹੀਂ ਹੋਣੇ ਚਾਹੀਦੇ, ਦੋ ਦਿਨ ਲੈ ਲੈ।
ਠੀਕ ਹੈ ਜੀ।
ਹੁਣ ਸਵੇਰ ਦੇ ਆਏ ਅਸੀਂ ਘਰੋਂ ਦਸ ਵਜੇ ਤੁਰੇ ਆ, ਡੇਢ ਵਜੇ ਆਏ ਆ, ਮੁਲਾਜ਼ਮ ਵੀ ਉੱਥੇ ਖੜੇ ਆ।
ਹਾਂਜੀ,
ਪੁੱਛਿਆ ਇੱਥੇ ਪੈਲਸ ਦਾ, ਕਹਿੰਦੇ ਪੈਲਸ ਨਹੀਂ ਇੱਥੇ ਕੋਈ।
ਤੁਸੀਂ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ, ਪਿੰਡ ਮੰਡਿਆਲਾ।
ਅੱਛਾ, ਤੇ ਹੁਣ ਤੁਸੀਂ ਕੁੜੀ ਵਾਲਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਉਹ ਕੀਤੀ, ਉਹ ਆ- ਆਏ ਨਹੀਂ।
ਜਿਵੇਂ ਇਹਨਾਂ ਨੇ ਦੱਸਿਆ ਵੀ ਕੁੜੀ ਵਕੀਲ ਹੈ, ਤੇ ਤੁਸੀਂ ਕੋਈ ਅਦਾਲਤ ਜਾ ਕੇ ਪਤਾ ਕੀਤਾ ਵੀ ਇਸ ਤਰ੍ਹਾਂ ਦੀ ਵਕੀਲ ਹੈਗੀ ਹੈ, ਕੋਈ ਨਹੀਂ ਹੈਗੀ ਹੈ?
ਹਾਂਜੀ, ਨਹੀਂ, ਅਸੀਂ ਤਾਂ ਗਏ ਨਹੀਂ ਨਾਲ। ਅਸੀਂ ਤਾਂ ਪਰਮਾਤਮਾ ਤੇ ਭਰੋਸਾ ਰੱਖੇ ਦਾ ਮੁੰਡੇ ਨੂੰ ਪਤਾ।
ਭਾਈ ਮੈਰਿਜ ਤੇ ਆਏ ਸੀ।
ਆ ਸਾਰੇ ਸੁਬਾਹ ਦੀ ਗੱਲ ਹੁੰਦੀ ਪਈ ਆ, ਸਹੀ ਹੈ। ਹੁਣ ਤਾਂ ਹੁਣ ਥੋੜਾ ਟਾਈਮ ਹੋਇਆ, ਫੋਨ ਨਹੀਂ ਚੱਕਿਆ ਹੈਗਾ ਦੁਬਾਰਾ।
ਨਹੀਂ, ਲੜਕੀ ਕੌਣ ਹੈ ਤੁਹਾਡੀ? ਕਦੋਂ ਤੋਂ ਫਰੈਂਡਸ਼ਿਪ ਸੀ ਉਹਦੇ ਨਾਲ?
ਚਾਰ ਸਾਲ ਹੋ
ਤਿੰਨ ਸਾਲ ਹੋ ਗਏ, ਤਿੰਨ ਤਿੰਨ ਸਾਲ ਹੋ ਗਏ।
ਤੁਸੀਂ ਇਸ ਤੋਂ ਪਹਿਲਾਂ ਲੜਕੀ ਨੂੰ ਮਿਲੇ ਹੋ ਕਦੇ?
ਮੈਂ ਆਇਆ ਹੀ ਹੁਣ ਆਇਆ ਛੁੱਟੀ।
ਅੱਛਾ, ਕਦੇ ਇਸ ਤੋਂ ਪਹਿਲਾਂ ਕਿਤੇ ਬਾਹਰ ਮਿਲਣਾ ਵੀ ਨਹੀਂ ਹੋਇਆ?
ਫੋਨ ਤੇ ਗੱਲਾਂ ਬਾਤਾਂ ਹੋਈਆਂ।
ਤੇ ਤੁਹਾਡੀ ਅ, ਮਤਲਬ ਵਿਆਹ ਤੱਕ ਗੱਲ ਆ ਗਈ ਤੇ ਹੋਰ ਉਹਨੇ ਤੁਹਾਡੇ ਪਰਿਵਾਰ ਉਹ ਆਪਣੇ ਪ- ਕਿਸੇ ਪਰਿਵਾਰਕ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ?
ਹਾਂਜੀ। ਮਾਤਾ ਨਾਲ ਹੋਈ ਆ, ਬਾਪੂ ਨਾਲ ਹੋਈ ਆ।
ਤੇ ਅ, ਕੁੜੀ ਦੇ ਮਾਪਿਓ ਨਾਲ ਤੁਹਾਡੇ ਮ- ਬਾਪੂ ਤੇ ਮਾਤਾ ਕਦੇ ਮਿਲੇ?
ਨਹੀਂ ਮਿਲੇ ਨਹੀਂ, ਗੱਲ ਹੋਈ ਆ, ਗੱਲ
ਹਾਂਜੀ, ਨਹੀਂ, ਗੱਲ ਹੀ ਹੋਈ ਆ।
ਅੱਛਾ, ਫੋਨ ਤੇ ਗੱਲ ਹੋਈ।
ਗੱਲ ਹੋਈ।
ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ ਸੀ ਅੱਜ?
ਸਾਨੂੰ ਤਾਂ ਕੱਲ ਜਾਣੀ ਕਿ ਕੱਲ ਗੱਲ ਹੋਈ ਆ ਵੀ ਕੱਲ ਤੁਸੀਂ ਬਰਾਤ ਲੈ ਕੇ ਆਏ। ਸਾਨੂੰ ਰੋਜ਼ ਗਾਰਡਨ ਪੈਲਸ ਦਾ ਗਿਆ ਸੀਗਾ, ਸਹੀ ਹੈ, ਦਸ ਵਜੇ ਦਾ। ਅਸੀਂ ਆਏ ਹੋਏ ਆ, ਹੁਣ ਵੇਖ ਲਓ ਅੱਠ ਵਜੇ ਚੱਲੇ ਆ। ਸਾਨੂੰ ਉਹ ਕਹਿੰਦੇ ਭਾਈ ਆਨੇ ਆ, ਆਨੇ ਆ, ਆਨੇ ਆ, ਬਸ ਇੱਦਾਂ ਬਸ ਲਾਰੇ 'ਚ ਰੱਖਿਆ ਹੈਗਾ, ਪਰ ਕੋਈ ਨਹੀਂ ਆਇਆ ਹੈਗਾ।
ਨਹੀਂ, ਕੌਣ ਕਹਿੰਦੇ ਤੁਹਾਨੂੰ ਆਉਂਦੇ ਆ ਆਉਂਦੇ ਨੇ?
ਉਹ ਕੁੜੀ ਵਾਲੇ।
ਕੁੜੀ ਆ, ਕੁੜੀ ਕੁੜੀ ਕਹਿੰਦੇ ਪਏ ਸੀ।
ਕਿੱਦਾਂ ਤੁਹਾਡਾ ਵਿਆਹ ਕਿੱਦਾਂ ਹੋਇਆ ਸੀ? ਕਿੱਦਾਂ ਅੰਗੇਜਮੈਂਟ ਹੋਈ ਸੀ ਤੁਹਾਡੀ?
ਫੋਨ ਤੇ ਭਾਈ ਗੱਲ ਹੋਈ, ਘਰਦਿਆਂ ਨਾਲ ਗੱਲ ਹੋਈ ਆ, ਠੀਕ ਆ, ਉਹਨਾਂ ਮਾਤਾ ਨਾਲ ਪਿਤਾ ਨਾਲ ਗੱਲ ਹੋਈ ਆ।
ਅੱਛਾ, ਤੁਸੀਂ ਕਿਹੜੀ ਜਗ੍ਹਾ ਰਹਿੰਦੇ ਹੋ?
ਠੀਕ ਹੈ ਜੀ। ਮੈਂ ਭਾਈ ਦੁਬਈ ਸੀਗਾ ਨਾ ਪਹਿਲਾਂ।
ਦੁਬਈ ਰਹਿੰਦੇ ਹੋ।
ਹਾਂਜੀ, ਛੁੱਟੀ ਆਇਆ ਸੀਗਾ ਹੁਣ।
ਛੁੱਟੀ ਆਏ ਸੀਗੇ ਹੁਣ।
ਹਾਂਜੀ।
ਫਿਰ ਅੱਜ ਆਏ ਨਹੀਂ ਉਹ ਕੁੜੀ ਵਾਲੇ?
ਨਹੀਂ ਆਏ ਭਾਜੀ।
ਪਹਿਲਾਂ ਤੁਸੀਂ ਕੋਈ ਇਨਕੁਆਇਰੀ ਵਗੈਰਾ ਕੀਤੀ ਸੀਗੀ ਕੁੜੀ ਵਾਲਿਆਂ ਦੀ?
ਕੋਈ ਨਹੀਂ ਭਾਜੀ, ਆਈ ਤੇ ਇਹੀ ਤੇ।
ਕੋਈ ਇਨਕੁਆਇਰੀ ਕੀਤੀ ਸੀ ਪਹਿਲਾਂ?
ਨਹੀਂ ਨਹੀਂ ਭਾਜੀ।
ਅੱਛਾ, ਕਦੇ ਇਸ ਤੋਂ ਪਹਿਲਾਂ ਕਿਤੇ ਬਾਹਰ ਮਿਲਣਾ ਵੀ ਨਹੀਂ ਹੋਇਆ?
ਫੋਨ ਤੇ ਗੱਲਾਂ ਬਾਤਾਂ ਹੋਈਆਂ।
ਤੇ ਤੁਹਾਡੀ ਅ, ਮਤਲਬ ਵਿਆਹ ਤੱਕ ਗੱਲ ਆ ਗਈ ਤੇ ਹੋਰ ਉਹਨੇ ਤੁਹਾਡੇ ਪਰਿਵਾਰ ਉਹ ਆਪਣੇ ਪ- ਕਿਸੇ ਪਰਿਵਾਰਕ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ?
ਹਾਂਜੀ। ਮਾਤਾ ਨਾਲ ਹੋਈ ਆ, ਬਾਪੂ ਨਾਲ ਹੋਈ ਆ।
ਤੇ ਅ, ਕੁੜੀ ਦੇ ਮਾਪਿਓ ਨਾਲ ਤੁਹਾਡੇ ਮ- ਬਾਪੂ ਤੇ ਮਾਤਾ ਕਦੇ ਮਿਲੇ?
ਨਹੀਂ ਮਿਲੇ ਨਹੀਂ, ਗੱਲ ਹੋਈ ਆ, ਗੱਲ
ਹਾਂਜੀ, ਨਹੀਂ, ਗੱਲ ਹੀ ਹੋਈ ਆ।
ਅੱਛਾ, ਫੋਨ ਤੇ ਗੱਲ ਹੋਈ।
ਗੱਲ ਹੋਈ।
ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ ਸੀ ਅੱਜ?
ਸਾਨੂੰ ਤਾਂ ਕੱਲ ਜਾਣੀ ਕਿ ਕੱਲ ਗੱਲ ਹੋਈ ਆ ਵੀ ਕੱਲ ਤੁਸੀਂ ਬਰਾਤ ਲੈ ਕੇ ਆਏ।
ਅੱਛਾ, ਤੇ ਕਿੱਥੇ ਦਾ ਤੁਹਾਨੂੰ ਐਡਰੈਸ ਦਿੱਤਾ ਸੀਗਾ?
ਰੋਡ ਰੋਡ
ਰੋਜ਼ ਗਾਰਡਨ ਦਾ। ਅੱਛਾ, ਤੇ ਹੁਣ ਤੁਸੀਂ ਕਿੰਨੇ ਕੁ ਬੰਦੇ ਆਏ ਸੀ ਇੱਥੇ ਬਰਾਤ ਲੈ ਕੇ?
ਘੱਟੋ ਘੱਟ ਨਹੀਂ ਪੰਜਾਹ ਸੱਠ ਬੰਦੇ ਚਾਹੀਦੇ।
ਡੇਢ ਸੌ ਬੰਦਾ ਭਾਈ।
ਤੇ ਹੁਣ ਤੁਹਾਡੀ ਕੀ ਮੰਗ ਕੀ ਹੈ? ਤੁਹਾਨੂੰ ਕੀ ਆਸ ਹੈਗੀ ਵੀ ਲੜਕੀ ਆਊਗੀ?
ਨਹੀਂ ਨਾ ਭਾਈ, ਹੁਣ ਆਉਣਾ ਹੁੰਦਾ ਤਾਂ ਆ ਹੀ ਜਾਣਾ ਸੀ ਨਾ।
ਤੇ ਤੁਹਾਡੀ ਉਮਰ ਕਿੰਨੀ ਹੈ?
ਹੁਣ ਨਹੀਂ ਆ।
ਮੇਰੀ ਏਜ ਹੈਗੀ ਅਠਾਈ ਸਾਲ ਆ ਭਾਈ।
ਅਠਾਈ ਸਾਲ ਦੀ। ਤੁਸੀਂ ਕੀ ਕਰਦੇ ਹੋ?
ਮੈਂ ਬਾਹਰ ਸੀਗਾ ਨਾ ਦੁਬਈ।
ਅੱਛਾ, ਤੇ ਲੜ ਲੜਕੀ ਕੀ ਕਰਦੀ ਹੈ?
ਲੇਬਰ ਹੀ ਕਰਦਾ।
ਉਹਦਾ ਕੀ ਨਾਮ ਹੈ?
ਲੜਕੀ ਕਹਿੰਦੀ ਮੈਂ ਵਕੀਲ ਆ।
ਅੱਛਾ, ਲੜਕੀ ਦਾ ਨਾਮ ਕੀ ਦੱਸਿਆ ਉਹਨੇ?
ਪ੍ਰੀਤ ਆ, ਮਨਪ੍ਰੀਤ ਆ ਪਤਾ।
ਪ੍ਰੀਤ, ਮਨਪ੍ਰੀਤ। ਤੇ ਲੜਕੀ ਦੀ ਉਮਰ ਕਿੰਨੀ ਹੈ?